ਦੋਸਤੋ, ਅੱਜ ਗੱਲ ਕਰਦੇ ਹਾਂ ਕੀੜੀ ਤੋਂ ਮਿਲੀ ਸਿੱਖਿਆ ਦੀ। ਰਾਜਾ ਭੋਜ ਨੇ ਇੱਕ ਵਾਰ ਆਪਣੇ ਗੁਆਂਢੀ ਰਾਜ 'ਤੇ ਹਮਲਾ ਕਰ ਦਿੱਤਾ। ਉਸ ਰਾਜ 'ਤੇ ਰਾਜਾ ਰਾਮ ਸਿੰਘ ਦਾ ਰਾਜ ਸੀ। ਰਾਮ ਸਿੰਘ ਦੇ ਕੋਲ ਸੈਨਿਕ ਸ਼ਕਤੀ ਘੱਟ ਸੀ, ਪਰ ਉਸ ਦੇ ਸੈਨਿਕ ਬਹੁਤ ਬਹਾਦਰ ਯੋਧੇ ਸਨ। ਇਸ ਤੋਂ ਉਲਟ ਰਾਜਾ ਰਾਮ ਸਿੰਘ ਦੀ ਸੈਨਾ 'ਚ ਸੈਨਿਕ ਤਾਂ ਬਹੁਤ ਸਨ, ਪਰ ਉਸ ਸਮੇਂ ਉਹਨਾਂ 'ਚ ਹਿੰਮਤ ਦੀ ਕਮੀ ਸੀ। ਫਲਸਰੂਪ ਰਾਮ ਸਿੰਘ ਦੀ ਮੁੱਠੀ ਭਰ ਸੈਨਾ ਨੇ ਰਾਜਾ ਭੋਜ ਦੀ ਸੈਨਾ ਨੂੰ ਹਰਾ ਦਿੱਤਾ। ਮਜਬੂਰ ਹੋ ਕੇ ਰਾਜਾ ਭੋਜ ਨੂੰ ਯੁੱਧ ਦਾ ਮੈਦਾਨ ਛੱਡਣਾ ਪਿਆ। ਰਾਜਾ ਭੋਜ ਜਦੋਂ ਆਪਣੇ ਰਾਜ ਵੱਲ ਆ ਰਿਹਾ ਸੀ ਤਾਂ ਥਕਾਨ ਦੇ ਕਾਰਨ ਇੱਕ ਜੰਗਲ 'ਚ ਹੀ ਦਰੱਖਤ ਦਾ ਸਹਾਰਾ ਲੈ ਕੇ ਆਰਾਮ ਕਰਨ ਲੱਗੇ, ਤਾਂ ਉਹਨਾਂ ਦੀ ਨਜ਼ਰ ਸਾਹਮਣੇ ਇੱਕ ਕੰਧ 'ਤੇ ਚੜ੍ਹੀ ਜਾਂਦੀ ਕੀੜੀ 'ਤੇ ਪਈ। ਉਹ ਉਸ ਨੂੰ ਧਿਆਨ ਨਾਲ ਦੇਖਣ ਲੱਗੇ। ਕੀੜੀ ਉਸ ਕੰਧ 'ਤੇ ਵਾਰ-ਵਾਰ ਚੜ੍ਹਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਵਾਰ-ਵਾਰ ਥੱਲੇ ਡਿੱਗ ਪੈਂਦੀ ਸੀ। ਪਰ ਫਿਰ ਵੀ ਕੀੜੀ ਨੇ ਹੌਸਲਾ ਨਹੀਂ ਛੱਡਿਆ ਤੇ ਆਖਿਰ 'ਚ ਉਹ ਕੰਧ 'ਤੇ ਚੜ੍ਹਨ 'ਚ ਸਫਲ ਹੋ ਗਈ। ਰਾਜਾ ਭੋਜ ਨੇ ਸੋਚਿਆ ਕਿ ਜਦੋਂ ਕੀੜੀ ਜਿਹਾ ਇੱਕ ਛੋਟਾ ਜਿਹਾ ਜੀਵ ਵਾਰ-ਵਾਰ ਯਤਨ ਦੇ ਬਾਅਦ ਕੰਧ 'ਤੇ ਜਾ ਸਕਦਾ ਹੈ, ਤਾਂ ਫਿਰ ਉਹ ਤਾਂ ਇੱਕ ਸ਼ਕਤੀਸ਼ਾਲੀ ਮਨੁੱਖ ਹੈ, ਉਹ ਸਫਲ ਕਿਉਂ ਨਹੀਂ ਹੋ ਸਕਦਾ? ਇਹ ਸੋਚ ਕੇ ਉਸਨੇ ਇੱਕ ਵਾਰ ਫਿਰ ਹਿੰਮਤ ਕੀਤੀ ਤੇ ਦੁਸ਼ਮਣ ਰਾਜੇ 'ਤੇ ਹਮਲਾ ਕਰ ਦਿੱਤਾ ਤੇ ਇਸ ਵਾਰ ਉਹਨਾਂ ਦੀ ਜਿੱਤ ਹੋਈ। ਹੁਣ ਜਦੋਂ ਵੀ ਉਹ ਕਿਸੇ ਹੋਰ ਰਾਜ 'ਤੇ ਹਮਲਾ ਕਰਦੇ ਤਾਂ ਉਹਨਾਂ ਨੂੰ ਉਹ ਕੀੜੀ ਯਾਦ ਆ ਜਾਂਦੀ। ਦੇਖਦੇ ਹੀ ਦੇਖਦੇ ਰਾਜਾ ਭੋਜ ਨੇ ਅਨੇਕਾਂ ਰਾਜਾਂ ਨੂੰ ਆਪਣੇ ਅਧੀਨ ਕਰ ਲਿਆ ਸੀ। ਧੰਨਵਾਦ।